2:29 ਤੇ ਦੁਕਾਨਦਾਰ ਨੇ ਖੰਭੇ 'ਚ ਕਰੰਟ ਆਉਣ ਕਾਰਨ ਕੰਪਲੇਂਟ ਕਰੀ, ਜਿਹਦਾ ਸਾਡੇ ਕੋਲ ਰਿਕਾਰਡ ਹੈ ਵੀ ਇੱਥੇ ਕੋਈ ਵੱਡਾ ਹਾਦਸਾ ਵਾਪਰ ਸਕਦਾ, ਜਲਦੀ ਬਿਜਲੀ ਬੋਰਡ ਵਾਲੇ ਭੇਜੋ।
1912 ਤੇ ਕਾਲ ਕਰੀ ਹੈ। 1912 ਤੇ ਕਾਲ ਕਰਕੇ ਮੈਂ ਉਹਨਾਂ ਨੂੰ ਕਿਹਾ, मैम, ये ना हादसा हो सकता है, ऐसे ना करंट आया हुआ है ऐसे खंबे के अंदर, प्लीज़ आप कुछ करो। उसके आधे घंटे के बाद ही गाय के साथ यह हादसा हो गया।
ਬਾਈ ਜੀ, ਕਰਿਆਨੇ ਦੀ ਦੁਕਾਨ ਹੋਣ ਕਰਕੇ ਛੋਟੇ ਛੋਟੇ ਬੱਚੇ ਇੱਥੇ ਆਉਂਦੇ ਨੇ ਔਰ ਖੰਭੇ ਨੂੰ ਟੱਚ ਵੀ ਕਈ ਵਾਰੀ ਕਰਕੇ ਜਾਂਦੇ ਨੇ। ਮੈਂ ਦੇਖਦਾ ਕਿਉਂਕਿ ਸਾਹਮਣੇ ਆਫਿਸ ਕਰਕੇ ਪਤਾ ਹੈਗਾ। ਤੇ ਇਹ ਜੋ ਹੋਇਆ ਬਹੁਤ ਮਾੜਾ ਹੋਇਆ।
ਅੱਧੇ ਘੰਟੇ ਬਾਅਦ ਗਊ ਦੀ ਕਰੰਟ ਨਾਲ ਮੌਤ ਹੋ ਜਾਂਦੀ ਹੈ। ਉਸ ਤੋਂ ਬਾਵਜੂਦ ਫਿਰ ਦੁਬਾਰਾ ਫੋਨ ਮਾਰਿਆ ਜਾਂਦਾ ਬਿਜਲੀ ਬੋਰਡ ਦੇ ਦਫ਼ਤਰ, ਕੰਪਲੇਂਟ ਕਰੀ ਜਾਂਦੀ ਹੈ ਵੀ ਗਊ ਦੀ ਡੈਥ ਹੋ ਗਈ, ਤੁਰੰਤ ਬਿਜਲੀ ਵਾਲੇ ਭੇਜੋ, ਕੋਈ ਵੱਡਾ ਹਾਦਸਾ ਹੋ ਸਕਦਾ। ਉਸ ਤੋਂ ਬਾਵਜੂਦ ਹੁਣ ਤੁਸੀਂ ਦੇਖ ਰਹੇ ਹੋ 5 ਵਜੇ ਦੇ ਕਰੀਬ ਬਿਜਲੀ ਵਾਲੇ 5-7 ਬੰਦੇ ਆ ਗਏ ਤੇ ਆ ਕੇ ਲੀਪਾ ਪੋਤੀ ਜਿਹੜੇ ਕਰ ਰਹੇ ਆ।
ਬਿਜਲੀ ਬੋਰਡ ਨੂੰ, ਪ੍ਰਸ਼ਾਸਨ ਨੂੰ, ਵੱਡੇ ਅਧਿਕਾਰੀਆਂ ਨੂੰ ਕਿ ਜਿੱਥੇ ਕਿਤੇ ਬਰਸਾਤ ਦਾ ਮੌਸਮ ਹੁੰਦਾ, ਕੋਈ ਵੀ ਕੰਪਲੇਂਟ ਕਰਦਾ ਵੀ ਇੱਥੇ ਕਰੰਟ ਆ, ਤਾਂ ਉਹਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਹੈਗਾ ਆਪਣਾ ਕਰਤੱਵ ਸਮਝਦੇ ਹੋਏ ਉਹਨੂੰ ਜਿਹੜਾ ਉੱਥੋਂ ਕਰੰਟ ਨੂੰ ਸੈੱਟ ਕੀਤਾ ਜਾਵੇ, ਸੋ ਜਿਹੜੀ ਅੱਗੇ ਤੋਂ ਕੋਈ ਐਸੀ ਦੁਰਘਟਨਾ ਨਾ ਹੋਵੇ।
ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਰੰਤ ਐਕਸੀਅਨ ਦੇ ਖਿਲਾਫ ਪਹਿਲਾਂ ਵੀ ਕੰਪਲੇਂਟ ਦਿੱਤੀ ਸੀ, ਪਰਚਾ ਦਰਜ ਕੀਤਾ ਜਾਵੇ। ਮਜਬੂਰਨ ਸਾਨੂੰ ਗਊ ਮਾਤਾ ਨੂੰ ਲੈ ਕੇ ਸੜਕ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਕਰਨਾ ਪਏਗਾ। ਅੱਜ ਦੁੱਖ ਵਾਲੀ ਜਿਹੜੀ ਗੱਲ ਹੈ, ਸਭ ਤੋਂ ਵੱਡੀ ਅਣਗਹਿਲੀ ਹੈ ਜਿਹੜੀ ਬਿਜਲੀ ਬੋਰਡ ਦੀ। 2:29 ਤੇ ਦੁਕਾਨਦਾਰ ਨੇ ਖੰਭੇ 'ਚ ਕਰੰਟ ਆਉਣ ਕਾਰਨ ਕੰਪਲੇਂਟ ਕਰੀ, ਜਿਹਦਾ ਸਾਡੇ ਕੋਲ ਰਿਕਾਰਡ ਹੈ ਵੀ ਇੱਥੇ ਕੋਈ ਵੱਡਾ ਹਾਦਸਾ ਵਾਪਰ ਸਕਦਾ, ਜਲਦੀ ਬਿਜਲੀ ਬੋਰਡ ਵਾਲੇ ਭੇਜੋ, ਇੱਥੇ ਜਿਹੜਾ ਕਰੰਟ ਦਾ ਮਸਲਾ ਹੱਲ ਕਰੋ। ਤੇ ਅੱਧੇ ਘੰਟੇ ਬਾਅਦ ਗਊ ਦੀ ਕਰੰਟ ਨਾਲ ਮੌਤ ਹੋ ਜਾਂਦੀ ਹੈ। ਉਸ ਤੋਂ ਬਾਵਜੂਦ ਫਿਰ ਦੁਬਾਰਾ ਫੋਨ ਮਾਰਿਆ ਜਾਂਦਾ ਬਿਜਲੀ ਬੋਰਡ ਦੇ ਦਫ਼ਤਰ, ਕੰਪਲੇਂਟ ਕਰੀ ਜਾਂਦੀ ਹੈ ਵੀ ਗਊ ਦੀ ਡੈਥ ਹੋ ਗਈ, ਤੁਰੰਤ ਬਿਜਲੀ ਵਾਲੇ ਭੇਜੋ, ਕੋਈ ਵੱਡਾ ਹਾਦਸਾ ਹੋ ਸਕਦਾ। ਉਸ ਤੋਂ ਬਾਵਜੂਦ ਹੁਣ ਤੁਸੀਂ ਦੇਖ ਰਹੇ ਹੋ 5 ਵਜੇ ਦੇ ਕਰੀਬ ਬਿਜਲੀ ਵਾਲੇ 5-7 ਬੰਦੇ ਆ ਗਏ ਤੇ ਆ ਕੇ ਲੀਪਾ ਪੋਤੀ ਜਿਹੜੇ ਕਰ ਰਹੇ ਆ। ਮੈਂ ਐਸਐਚਓ ਸਾਹਿਬ ਨੂੰ ਤੇ ਆਪਣੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਰੰਤ ਐਕਸੀਅਨ ਦੇ ਖਿਲਾਫ ਪਹਿਲਾਂ ਵੀ ਕੰਪਲੇਂਟ ਦਿੱਤੀ ਸੀ, ਪਰਚਾ ਦਰਜ ਕੀਤਾ ਜਾਵੇ। ਮਜਬੂਰਨ ਸਾਨੂੰ ਗਊ ਮਾਤਾ ਨੂੰ ਲੈ ਕੇ ਸੜਕ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਕਰਨਾ ਪਏਗਾ। ਇਹ ਜਿਹੜੀ ਸ਼ਹਿਰ ਦੇ ਅੰਦਰ ਲਗਾਤਾਰ ਗਊਆਂ ਦੀ ਮੌਤ ਹੋ ਰਹੀ ਹੈ, ਇਹ ਕਿਸੇ ਬਹੁਤ ਵੱਡੇ ਹਾਦਸੇ ਨੂੰ ਬੁਲਾਵਾ ਹੈ। ਕਿਸੇ ਦਾ ਬੱਚਾ ਮਰ ਸਕਦਾ, ਕਿਸੇ ਦਾ ਬਜ਼ੁਰਗ ਮਰ ਸਕਦਾ, ਕਿਸੇ ਦਾ ਘਰ ਦਾ ਬੰਦਾ ਮਰ ਸਕਦਾ, ਬਹੁਤ ਵੱਡਾ ਹਾਦਸਾ ਹੋ ਸਕਦਾ, ਫੇਰ ਹੀ ਕੋਈ ਧਿਆਨ ਦੇਵੇਗਾ। ਮੈਂ ਰਾਜਪੁਰੇ ਦੇ ਜਿਹੜੇ ਲੀਡਰ ਹੈ, ਚਾਹੇ ਉਹ ਰੂਲਿੰਗ ਪਾਰਟੀ ਦੇ ਹੋਣ, ਚਾਹੇ ਉਹ ਓਪੋਜੀਸ਼ਨ ਦੇ ਹੋਣ, ਕਿਸੇ ਨੇ ਵੀ ਗਊ ਮਾਤਾ ਬਾਰੇ ਕੋਈ ਆਵਾਜ਼ ਨਹੀਂ ਚੱਕੀ, ਕਿਸੇ ਨੇ ਨਿੰਦਾ ਨਹੀਂ ਕਰੀ, ਕਿਸੇ ਨੇ ਮੰਗ ਨਹੀਂ ਕਰੀ। ਜਦੋਂ ਕੋਈ ਸ਼ਹਿਰ 'ਚ ਕੋਈ ਬੱਚਾ ਮਰ ਗਿਆ, ਕੋਈ ਬੰਦਾ ਮਰ ਗਿਆ, ਫਿਰ ਤੁਸੀਂ ਰਾਜਨੀਤੀ ਕਰਨ ਆਉਂਗੇ, ਲਾਸ਼ਾਂ ਦੇ ਉੱਪਰ ਰਾਜਨੀਤੀ ਕਰੋਗੇ। ਗਊ ਮਾਤਾ ਦੀ ਕੋਈ ਕੀਮਤ ਨਹੀਂ ਹੈ, ਗਊਆਂ ਦੀ ਮੌਤ ਹੋਈ ਹੈ। ਤੇ ਮੈਂ ਬਾਰ-ਬਾਰ ਇਹੀ ਬੇਨਤੀ ਕਰਦਾ ਵੀ ਬਿਜਲੀ ਬੋਰਡ ਦੇ ਖਿਲਾਫ ਜਿਹੜੀ ਅਸੀਂ ਕੰਪਲੇਂਟ ਦਿੱਤੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕਰੀ ਜਾਵੇ ਤਾਂ ਕਿ ਅੱਗੇ ਤੋਂ ਜਿਹੜਾ ਇਹ ਹਾਦਸਾ ਨਾ ਵਾਪਰੇ।
ਜਾਣਕਾਰੀ ਦਿਓ ਜੀ, ਗਊ ਦੀ ਡੈਥ ਹੋਈ, ਮਾਤਾ ਡੈਥ ਹੋਈ ਹੈ।
ਮੇਰੇ ਕੋਲ ਜੀ ਇੱਕ ਬੱਚਾ ਆਇਆ ਸੀਗਾ ਚਿਪਸ ਲੈਣ। ਮੈਂ ਰੈਕ ਨੂੰ ਖੋਲ੍ਹਣ ਲੱਗਿਆ, ਮੈਨੂੰ ਝਟਕਾ ਲੱਗਿਆ ਪੂਰਾ। ਉਹ ਇੱਕ ਖੰਭੇ ਦੇ ਥਰੂ ਨਾ ਸ਼ੈੱਡ ਕਰੰਟ ਆਇਆ, ਸ਼ੈੱਡ ਦੇ ਥਰੂ ਉੱਤੇ ਦੁਕਾਨ ਪੂਰੀ ਪੂਰੀ ਕਰੰਟ ਆ ਗਿਆ।
ਅੱਛਾ ਜੀ।
ਅਤੇ ਜਿਸ ਕਰਕੇ ਮੈਂ ਤੁਰੰਤ ਨਾਲ ਲੱਗਦਾ ਨਾ ਮੈਂ 1912 'ਤੇ ਕੋਲ ਕਰੀ ਹੈ। 1912 'ਤੇ ਕੋਲ ਕਰਕੇ ਮੈਂ ਉਹਨਾਂ ਨੂੰ ਕਿਹਾ, ਮੈਮ, ये ना हादसा हो सकता है, ऐसे ना करंट आया हुआ है ऐसे खंबे के अंदर, प्लीज़ आप कुछ करो। उसके आधे घंटे के बाद ही गाय के साथ यह हादसा हो गया। फिर हमने तुरंत फ़ोन किया उसको, हमारे पास रिकॉर्डिंग भी है, सब कुछ है। तो अभी तक कोई नहीं आया, 3 घंटे, 2.5-3 घंटे हो गए।
ਨਹੀਂ, ਤੁਹਾਨੂੰ ਇਸ ਗੱਲ ਦਾ ਪਹਿਲਾਂ ਪਤਾ ਲੱਗ ਗਿਆ ਸੀ ਡੈਥ ਤੋਂ ਪਹਿਲਾਂ ਵੀ ਕਰੰਟ ਆ ਗਿਆ?
पहले मेरे, हाँ जी, हाँ जी, पहले ही मुझे पता लग गया था। मैंने ना टेस्टर से चेक भी किया था, फुल करंट आया हुआ था।
ਬਿਜਲੀ ਬੋਰਡ ਨੇ ਉਸ ਤੋਂ ਬਾਵਜੂਦ ਵੀ ਕੋਈ ਐਕਸ਼ਨ ਨਹੀਂ ਸੀ ਲਿਆ?
मैंने तो देखो अपना फ़र्ज़ पूरा किया, मैंने तो कॉल कर दी थी, अब उनको देखना चाहिए अब जो भी है।
ਤੁਹਾਡੀ ਕਿਸ ਚੀਜ਼ ਦੀ ਦੁਕਾਨ ਹੈ ਜੀ?
मेरी वो है राज बुक बाइंडिंग है जी।
ਰਾਜ ਬੁੱਕ ਬਾਈਂਡਿੰਗ ਹੈ ਮਤਲਬ ਇੱਥੇ?
ਬੁੱਕਸ ਬਾਈਂਡਿੰਗ ਦੀ ਹੈ, ਕਿਤਾਬਾਂ ਦੀ ਦੁਕਾਨ ਹੈ ਜੀ।
ਅੱਛਾ, ਤੁਹਾਡੇ ਕੋਲ ਬੱਚੇ ਆ, ਹੋਰ ਲੋਕ ਆਉਂਦੇ ਜਾਂਦੇ ਰਹਿੰਦੇ ਆ?
ਹਾਂਜੀ ਹਾਂਜੀ ਸਰ।
ਕਰਿਆਨੇ ਦਾ ਕੰਮ ਵੀ ਹੈ ਨਾ ਇਹਦਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਉਰੇ ਗਊ ਦੀ ਹੱਤਿਆ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਰਿਆਨੇ ਦੀ ਦੁਕਾਨ ਹੈ ਰਾਜਕੁਮਾਰ ਦੀ, ਜੋ ਮੇਰਾ ਅਜੀਜ਼ ਹੈ, ਮੇਰਾ ਆਫਿਸ ਵੀ ਬਿਲਕੁਲ ਸਾਹਮਣੇ ਹੀ ਨਾਲੇ। ਅੱਧਾ ਘੰਟਾ ਪਹਿਲਾਂ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਖੰਭੇ ਦੇ ਵਿੱਚ ਕਰੰਟ ਆਇਆ ਹੋਇਆ। ਜੋ ਨੈਤਿਕਤਾ ਦੇ ਆਧਾਰ ਤੇ ਇਹਨੂੰ ਚਾਹੀਦਾ ਸੀਗਾ ਬੋਰਡ ਨੂੰ, ਇਹਨੇ ਅਗਾਹ ਕੀਤਾ, 1912 ਤੇ ਕਾਲ ਕੀਤੀ ਹੈ। ਉਹ ਤੋਂ ਬਾਅਦ ਜਦ ਮੈਂ ਬਾਹਰ ਨਿਕਲਿਆ ਆਫਿਸ ਚੋਂ ਤਾਂ ਇਹ ਜਿਹੜਾ ਗਊ ਧਨ ਸੀ, ਇਹਦਾ ਪੈਰ ਕਿਤੇ ਨਾਲ ਲੱਗਿਆ, ਇਹ ਗਿਰ ਗਿਆ ਇੱਕਦਮ। ਮੈਨੂੰ ਜੱਜਮੈਂਟ ਹੋਇਆ, ਮੈਂ ਕਿ ਕਿਤੇ ਲੋਹੇ ਦੇ ਖੰਭੇ ਕਰਕੇ ਕਰੰਟ ਨਾ ਹੋਵੇ। ਇਸ ਮੁੰਡੇ ਦੀ ਦੁਕਾਨ ਤੇ ਰਾਜਕੁਮਾਰ ਜਿਹੜਾ ਕਰਿਆਨੇ ਦਾ ਕੰਮ ਹੈ, ਇਹਦੇ ਕੋਲ ਮੈਂ ਆਇਆ। ਇਹਨੂੰ ਮੈਂ ਕਿਹਾ ਵੀ ਇਹ ਕਰੰਟ ਤਾਂ ਨਹੀਂ ਸੀ ਇੱਥੇ ਕਿਤੇ ਆ ਰਿਹਾ? ਕਹਿੰਦੇ ਵੀ ਆ ਰਿਹਾ। ਮੈਂ ਕੰਪਲੇਂਟ ਕਰੀ, ਮੈਂ ਕਿਹਾ ਯਾਰ ਇੱਥੇ ਆ ਗੁੱਕਾ ਨਾਲ ਲੱਗ ਗਿਆ, ਇਹ ਜਿਹੜਾ ਗਊ ਧਨ ਹੈ, ਵੀ ਤੁਸੀਂ ਕੋਈ ਡੰਡੇ ਡੁੰਡੇ ਲਿਆ ਕੇ ਦਿਓ ਮੈਨੂੰ, ਬਾਂਸ ਵਗੈਰਾ, ਮੈਨੂੰ ਸੈੱਟ ਕਰੀਏ ਚੱਕੀਏ। ਛੋਟੀ ਇਹਨੇ ਸੋਟੀ ਲਿਆ ਕੇ ਦਿੱਤੀ। ਅਸੀਂ ਬੜਾ ਯਤਨ ਕੀਤਾ, ਉਹਦੇ ਪੈਰ ਵੀ ਸੈੱਟ ਕੀਤੇ, ਕੋਲੋਂ ਮੂੰਹ ਵੀ ਸੈੱਟ ਕੀਤਾ, ਪਰ ਤੇ ਇਹਦਾ ਜ਼ਿਆਦਾ ਭਾਰੀ ਭਾਰ ਹੋਣ ਕਰਕੇ ਇਹਨੂੰ ਅਸੀਂ ਨਹੀਂ ਉਹ ਕਰ ਸਕੇ ਸਾਈਡ ਤੇ। ਸਾਡੇ 'ਚ ਜਿੰਨਾ ਜ਼ੋਰ ਸੀ ਅਸੀਂ ਲਾਇਆ ਉਦੋਂ।
ਉਦੋਂ ਤੱਕ ਮਤਲਬ ਮੌਤ ਹੋ ਚੁੱਕੀ ਸੀਗੀ?
ਉਦੋਂ ਤੱਕ ਇਹ ਤੜਫ ਵੀ ਰਿਹਾ ਸੀ। ਮੈਨੂੰ ਫਿਰ ਕਿਹਾ, ਮੈਂ ਕਿਹਾ ਦੁਬਾਰਾ ਇੱਕ ਵਾਰ ਕਾਲ ਕਰਕੇ ਮੇਰੀ ਗੱਲ ਕਰਾ। ਫਿਰ ਮੈਡਮ ਨਾਲ ਜਿਹੜੀ ਆਨਲਾਈਨ ਹੁੰਦੀ ਹੈ, ਉਹਦੇ ਨਾਲ ਮੈਂ ਵੀ ਗੱਲ ਕੀਤੀ ਮੈਡਮ ਨਾਲ। ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ ਮੈਡਮ, ਇੱਥੇ ਇਹਦੀ ਦੇਖੋ, ਇਹਨੇ ਕੰਪਲੇਂਟ ਕੀਤੀ ਨੂੰ ਅੱਧਾ ਘੰਟਾ ਹੋ ਗਿਆ, ਗੋਕੇ ਦੀ ਮੌਤ ਹੋ ਚੁੱਕੀ ਹੈ, ਗਊ ਧਨ ਜਿਹੜਾ ਸਾਡਾ ਮਰ ਗਿਆ ਇੱਥੇ। ਤੇ ਮੈਂ ਕਿਹਾ ਇੱਥੇ ਕੋਈ ਬੱਚਾ ਆ ਕੇ ਹੱਥ ਲਾ ਲੈਂਦਾ, ਕਿਉਂਕਿ ਅਕਸਰ ਬਾਈ ਜੀ ਕਰਿਆਨੇ ਦੀ ਦੁਕਾਨ ਹੋਣ ਕਰਕੇ ਛੋਟੇ ਛੋਟੇ ਬੱਚੇ ਇੱਥੇ ਆਉਂਦੇ ਨੇ ਔਰ ਖੰਭੇ ਨੂੰ ਟੱਚ ਵੀ ਕਈ ਵਾਰੀ ਕਰਕੇ ਜਾਂਦੇ ਨੇ। ਮੈਂ ਦੇਖਦਾ ਕਿਉਂਕਿ ਸਾਹਮਣੇ ਆਫਿਸ ਕਰਕੇ ਪਤਾ ਹੈਗਾ। ਤੇ ਇਹ ਜੋ ਹੋਇਆ ਬਹੁਤ ਮਾੜਾ ਹੋਇਆ। ਅਸੀਂ ਬੇਨਤੀ ਕਰਾਂਗੇ ਬਿਜਲੀ ਬੋਰਡ ਨੂੰ, ਪ੍ਰਸ਼ਾਸਨ ਨੂੰ, ਵੱਡੇ ਅਧਿਕਾਰੀਆਂ ਨੂੰ ਕਿ ਜਿੱਥੇ ਕਿਤੇ ਬਰਸਾਤ ਦਾ ਮੌਸਮ ਹੁੰਦਾ, ਕੋਈ ਵੀ ਕੰਪਲੇਂਟ ਕਰਦਾ ਵੀ ਇੱਥੇ ਕਰੰਟ ਹੈ, ਤਾਂ ਉਹਨੂੰ ਫੌਰੀ ਤੌਰ ਦੇ ਉੱਤੇ ਜਿਹੜਾ ਹੈਗਾ ਆਪਣਾ ਕਰਤੱਵ ਸਮਝਦੇ ਹੋਏ ਉਹਨੂੰ ਜਿਹੜਾ ਉੱਥੋਂ ਕਰੰਟ ਨੂੰ ਸੈੱਟ ਕੀਤਾ ਜਾਵੇ, ਸੋ ਜਿਹੜੀ ਅੱਗੇ ਤੋਂ ਕੋਈ ਐਸੀ ਦੁਰਘਟਨਾ ਨਾ ਹੋਵੇ। ਦੇਖੋ, ਅੱਜ ਤਾਂ ਇਹ ਗਊ ਧਨ ਹੈ, ਇਹਦੇ ਕਰਕੇ ਅਸੀਂ ਰੌਲਾ ਪਾ ਸਕਦੇ ਹਾਂ, ਕਹਿ ਸਕਦੇ ਹਾਂ। ਕੱਲ੍ਹ ਨੂੰ ਇਨਸਾਨ ਦਾ ਬੱਚਾ, ਇਨਸਾਨ ਖੁਦ ਇਹਦੇ ਨਾਲ ਚਿਪਕ ਗਿਆ ਤਾਂ ਬਹੁਤ ਵੱਡੀਆਂ ਜਿਹੜੀਆਂ ਟ੍ਰੈਜਡੀਆਂ ਉਹ ਹੋਣਗੀਆਂ। ਸੋ ਪਲੀਜ਼ ਮੇਰੀ ਰਿਕੁਐਸਟ ਹੈ ਤੁਹਾਡੀ ਪ੍ਰੈਸ ਦੇ ਮਾਧਿਅਮ ਦੇ ਰਾਹੀਂ, ਔਰ ਤੁਹਾਡਾ ਵੀ ਧੰਨਵਾਦ ਮੈਂ ਕਰਦਾ, ਔਰ ਬਿਜਲੀ ਬੋਰਡ ਨੂੰ ਜਾਗਣਾ ਚਾਹੀਦਾ, ਥੋੜ੍ਹਾ ਜਿਹਾ ਅਫਸਰਾਂ ਨੂੰ ਜਾਗਣਾ ਚਾਹੀਦਾ।